ਕਹਿਣਾ ਕੀਤਾ, ਏਕ ਓਟ ਏਕੋ ਆਧਾਰ। ਕਹਿੰਦੇ ਇੱਕ ਦਾ ਓਟ ਲਈਏ, ਇੱਕ ਦਾ ਆਸਰਾ ਲਈਏ, ਇੱਕੋ ਦੀ ਓਟ ਤੇ ਇੱਕੋ ਦਾ ਹੀ ਆਸਰਾ। ਤੇ ਇੱਕ ਵਿਦਵਾਨ ਬੜੀ ਸੁੰਦਰ ਗੱਲ ਕਰਦਾ ਹੈ। ਅੱਜ ਖਿਮਾ ਕਰਿਓ ਜੀ, ਜਿਹਨੂੰ ਮਰਜ਼ੀ ਪੁੱਛ ਲਈ ਨਾ ਸਾਖੀਆਂ, ਸਾਖੀਆਂ ਸਾਰੇ ਸੁਣਾਉਂਦੇ ਬਣਗੇ, ਸਾਖੀਆਂ ਸਾਰੇ ਸੁਣਾਉਂਦੇ ਬਣਗੇ। ਅੱਜ ਨਾ ਜੀ ਗੁਰੂ ਨਾਨਕ ਪਾਤਸ਼ਾਹ ਨੇ ਭਾਈ ਲਾਲੋ ਵੇਖੋ ਜਿਹੜੇ ਨੇ ਤਰਖਾਣਾ ਕੰਮ ਕਰਦੇ ਨੇ, ਤੇ ਭਾਈ ਲਾਲੋ ਇੱਕ ਬੰਨੇ ਦੇਖੋ ਮਲਕ ਭਾਗੋ ਹੈ। ਪੁਰਾਣੇ ਸਮੇਂ ਆਪਾਂ ਨਾ ਇੱਕ, ਅੱਜ ਕੱਲ੍ਹ ਤੋਂ ਤਸਵੀਰਾਂ ਲੱਭਦੀਆਂ ਨਹੀਂ। ਅੱਜ ਕੱਲ੍ਹ ਤੇ ਗੁਰੂ ਨਾਨਕ ਪਿਤਾ ਨੂੰ ਸਾਡੇ ਵਰਗੇ ਬਣਾ ਦਿੱਤਾ ਗਿਆ ਜੀ, ਵੀ ਮਾਲਾ ਫੜਾ ਦਿੱਤੀ ਗਈ ਜੀ, ਲੋਟਾ ਫੜਾ ਦਿੱਤਾ ਗਿਆ ਜੀ। ਪੁਰਾਣੇ ਸਮੇਂ ਨਾ ਵੇਖੋ ਗੁਰੂ ਨਾਨਕ ਪਿਤਾ ਜੀ ਦਾ ਹਲ ਵਾਹੁੰਦਿਆਂ ਦੀਆਂ ਤਸਵੀਰਾਂ ਹੁੰਦੀਆਂ ਸੀ, ਵੀ ਖੇਤੀਬਾੜੀ ਕੀਤੀ ਉਹਨਾਂ ਨੇ, ਖੂਹ ਚਲਾਉਂਦੇ ਪਏ ਨੇ, ਕਿਤੇ ਵੇਖੋ ਪ੍ਰਸ਼ਾਦਾ ਛਕਾਉਂਦੇ ਨੇ, ਕਿਤੇ ਵੇਖੋ ਦੋਵਾਂ ਹੱਥਾਂ ਦੇ ਵਿੱਚ ਉਹਨਾਂ ਨੇ ਪ੍ਰਸ਼ਾਦੇ ਪਕੜੇ ਨੇ, ਇੱਕ ਦੇ ਵਿੱਚ ਮਲਕ ਭਾਗੋ ਦੇ ਨੇ ਮਾਲ ਪੂੜੇ ਨੇ ਤੇ ਇੱਕ ਦੇ ਵਿੱਚ ਭਾਈ ਲਾਲੋ ਦੀ ਸੁੱਕੀ ਰੋਟੀ, ਇੱਕ ਚੋਂ ਦੁੱਧ ਨਿਕਲਦਾ ਦਿਖਾਇਆ ਜਾਂਦਾ ਸੀ, ਇੱਕ ਚੋਂ ਖੂਨ। ਰੋਟੀਆਂ ਪੂੜੀਆਂ ਦੇ ਵਿੱਚੋਂ ਲਹੂ ਤੇ ਖੂਨ ਨਹੀਂ ਨਿਕਲਦਾ। ਇਹ ਪ੍ਰਤੀਕ ਸੀ ਵੀ ਗੁਰੂ ਨਾਨਕ ਪਿਤਾ ਨੇ ਵੇਖੋ ਹੱਕ ਹਲਾਲ ਦੀ ਕਮਾਈ ਨੂੰ ਦੁੱਧ ਵਰਗਾ ਕਿਹਾ ਕਿ ਤੇਰੀ ਇਹਦੀ ਭਾਈ ਲਾਲੋ ਦੀ ਕਮਾਈ ਜਿਹੜੀ ਹੈ ਨਾ, ਉਹਦੇ ਘਰੋਂ ਵੇਖੋ ਸੁੱਕੀ ਕੋਧਰੇ ਦੀ ਰੋਟੀ ਖਾ ਕੇ ਵੀ ਦਾਤਾ ਜੀ ਨੇ ਵੇਖੋ ਉਹਨੂੰ ਵਡਿਆਇਆ ਸੀ। ਤੇ ਮਲਕ ਭਾਗੋ ਨੂੰ ਪਤਾ ਕੀ ਕਹਿਣਾ ਕੀਤਾ? ਕਹਿੰਦੇ ਮਲਕ ਭਾਗੋ ਇੱਕ ਗੱਲ ਯਾਦ ਰੱਖ, ਕਿੱਕਰ ਦੇ ਬੀਜ ਨੂੰ ਕੰਡੇ ਨਹੀਂ ਹੁੰਦੇ। ਜਿਹੜੀ ਗਲਤ ਤਰੀਕੇ ਨਾਲ ਆਪਾਂ ਮਾਇਆ ਇਕੱਠੀ ਕਰਦੇ ਨਾ, ਕਿਸੇ ਦਾ ਹੱਕ ਮਾਰ ਮਾਰ ਕੇ ਜਾਂ ਗਲਤ ਤਰੀਕਿਆਂ ਦੇ ਨਾਲ ਜਿਹੜੀ ਮਾਇਆ ਇਕੱਠੀ ਕਰਦੇ ਆ, ਇਹ ਗੁਰੂ ਨਾਨਕ ਦਾ ਹੀ ਜਵਾਬ ਦੇਣ ਲੱਗੇ ਨੇ ਮਲਕ ਭਾਗੋ ਨੂੰ। ਕਹਿੰਦੇ ਮਲਕ ਭਾਗੋ, ਕਿੱਕਰ ਦੇ ਬੀਜ ਨੂੰ ਕੰਡੇ ਨਹੀਂ ਹੁੰਦੇ, ਪਰ ਜਦੋਂ ਬੀਜ ਦਈਦਾ ਹੈ ਨਾ, ਜਦੋਂ ਦਰਖਤ ਬਣ ਜਾਂਦਾ ਹੈ, ਉੱਤੇ ਸੂਲਾਂ ਆ ਜਾਂਦੀਆਂ ਨੇ। ਇਸੇ ਤਰ੍ਹਾਂ ਇਹ ਜਿਹੜੀ ਮਾਇਆ ਗਲਤ ਘਰਾਂ ਦੇ ਅੰਦਰ ਸਾਡੇ ਜਾਂਦੀ ਨਾ, ਸਾਡੇ ਧੀਆਂ ਪੁੱਤਰਾਂ ਦੇ ਰੂਪ ਦੇ ਵਿੱਚ ਜਾਂ ਸਾਨੂੰ ਕਹਿਣਾ ਕਿ ਦੁੱਖਾਂ ਦੇ ਰੂਪ ਦੇ ਵਿੱਚ ਸੂਲਾਂ ਵਾਂਗ ਚੁੱਭਣਗੇ। ਤੇ ਗੁਰੂ ਨਾਨਕ ਪਿਤਾ ਜੀ, ਆਪਾਂ ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਮਨਾਉਂਦੇ ਪਏ ਆ ਨਾ, ਤੇ ਗੁਰੂ ਨਾਨਕ ਪਿਤਾ ਨੇ ਤਾਂ ਪਤਾ ਕੀ ਕਿਹਾ ਜੀ? ਹੱਕ ਪਰਾਇਆ ਨਾਨਕਾ ਉਸ ਸੂਵਰ ਉਸ ਗਾਏ। ਉਹਨਾਂ ਨੇ ਥੋੜਾ ਕੱਲਾ ਕਿਹਾ ਜੀ ਹਿੰਦੂਆਂ ਨੂੰ ਤੇ ਮੁਸਲਮਾਨਾਂ ਨੂੰ ਹੀ। ਜੇ ਹਿੰਦੂ ਕਿਸੇ ਦਾ ਹੱਕ ਮਾਰਦਾ, ਸਮਝ ਲਓ ਉਹਨੇ ਗਾਂ ਖਾ ਲਈ, ਗਾਂ ਦਾ ਮਾਸ ਖਾ ਲਿਆ ਉਹਨੇ। ਜੇ ਮੁਸਲਮਾਨ ਕਿਸੇ ਦਾ ਹੱਕ ਮਾਰਦਾ, ਸਮਝ ਲਓ ਉਹਨੇ ਸੂਰ ਖਾ ਲਿਆ, ਕਿਉਂਕਿ ਮੁਸਲਮਾਨ ਸੂਰ ਨੂੰ ਪਵਿੱਤਰ ਮੰਨਦੇ ਨੇ, ਹਿੰਦੂ ਗਾਂ ਨੂੰ ਪਵਿੱਤਰ ਮੰਨਦੇ ਨੇ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਜਿਹੜਾ ਕਿਸੇ ਦਾ ਹੱਕ ਨਹੀਂ ਮਾਰਦਾ, ਗੁਰੂ ਉਹਦੀ ਹਾਮੀ ਭਰਦਾ ਆ। ਜੇ ਅਸੀਂ ਹੱਕ ਵੀ ਮਾਰ ਮਾਰ ਕੇ ਤੇ ਅਸੀਂ ਕਈ ਬਾਣੀ ਵੀ ਪੜ੍ਹੀ ਜਾਈਏ, ਨਹੀਂ ਭਲੇ ਬਾਣੀ ਪੜ੍ਹਨੀ ਹੈ, ਮੁਬਾਰਕ ਹੈ, ਪਰ ਬਾਣੀ ਅਨੁਸਾਰ ਜੀਵਨ ਬਣਾਉਣਾ ਹੈ।